ਪੰਜਾਬ ਦੇ ਵਖਵਾਕਾ ਪਿੰਡਾਂ ਦੇ ਵਿੱਚ ਲਗਾਤਾਰ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਤਾਂ ਇਸੇ ਵਿੱਚਕਾਰ ਸਰਕਾਰ ਦੇ ਵੱਲੋਂ ਇਹ ਯਤਨ ਕੀਤੇ ਜਾ ਰਹੇ ਨੇ ਕਿ ਇਹ ਕਿਸਾਨਾਂ ਨੂੰ ਰੋਕਿਆ ਜਾ ਸਕੇ ਤਾਂ ਇੱਥੇ ਸਰਕਾਰ ਦੇ ਵੱਲੋਂ ਵਖਵਾਕਾ ਪਿੰਡਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਣ ਤੋਂ ਰੋਕਣ ਦੇ ਲਈ ਅਫਸਰਾਂ ਨੂੰ ਵੀ ਭੇਜਿਆ ਜਾ ਰਿਹਾ ਹੈ ਤਾਂ ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਲਾਕ ਬੁੱਢਲਾਡਾ ਦੇ ਪਿੰਡ ਗੁਰਨੇਕਲਾਂ ਤੋਂ ਜਿੱਥੇ ਕਿ ਕੁਝ ਅਫਸਰ ਜੋ ਹੈ ਇਸ ਪਿੰਡ ਦੇ ਵਿੱਚ ਪਹੁੰਚੇ ਸੀਗੇ ਕਿਸਾਨਾਂ ਨੂੰ ਪਰਾਲੀ ਨੂੰ ਅਗਲ ਗੋਂ ਤੋਂ ਰੋਕਣ ਦੇ ਲਈ ਲੇਕਿਨ ਇੱਥੇ ਪਿੰਡ ਵਾਸੀਆਂ ਦੇ ਵੱਲੋਂ ਜੋ ਇਹ ਇਨਾਂ ਅਫਸਰਾਂ ਨੂੰ ਹੀ ਘੇਰਾ ਪਾ ਲਿਆ ਜਾਂਦਾ ਹੈ ਤਸਵੀਰਾਂ ਜੋ ਹੈ ਉਹ ਨਿਕਲ ਕੇ ਸਾਹਮਣੇ ਆਈਆਂ ਨੇ ਤਸਵੀਰਾਂ ਜੋ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਹੈ ਇੱਥੇ ਇਹ ਦੋਵੇਂ ਅਫਸਰ ਬੈਠੇ ਹੋਏ ਨੇ ਤੇ ਆਸ-ਪਾਸ ਪਿੰਡ ਵਾਸੀ ਜਿਹੜੇ ਇਹਨਾਂ ਨੂੰ ਲੈ ਕੇ ਬੈਠੇ ਹੋਏ ਨੇ ਸੋ ਤਸਵੀਰਾਂ ਜੋ ਹੈ ਉਹ ਬੁੱਢਲਾਡਾ ਦੇ ਪਿੰਡ ਗੁਰਨੇ ਕਲਾ ਤੋਂ ਸਾਹਮਣੇ ਆਈਆਂ ਨੇ ਇੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਕੋਈ ਇੰਤਜ਼ਾਮ ਜੋ ਹੈ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ ਉਹਨਾਂ ਕਹਿੰਦੇ ਕਿ ਸਰਕਾਰ ਇੱਥੇ ਕੋਈ ਪੱਕਾ ਹੱਲ ਕੱਢੇ ਕਿ ਪਰਾਲੀ ਜਿਹੜੀ ਹੈ ਉਸ ਦਾ ਇਸਤੇਮਾਲ ਕਿਸ ਤਰ੍ਹਾਂ ਕੀਤਾ ਜਾਵੇ ਤੇ ਉਸ ਤੋਂ ਬਾਅਦ ਹੀ ਜੋ ਹੈ ਉਹਨਾਂ ਦੇ ਵੱਲੋਂ ਸਰਕਾਰ ਦੀ ਗੱਲ ਮੰਨੀ ਜਾਵੇਗੀ ਤਾਂ ਜਿਹੜਾ ਹੈ ਇਸ ਤੋਂ ਬਾਅਦ ਹੋਰ ਕੀ ਕੁਝ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਅਫਸਰ ਪਹੁੰਚੇ ਹੋਏ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਨਿਬੇੜਾ ਜੋ ਹੈ ਕਿਸਾਨਾਂ ਦਾ ਕੀਤਾ ਜਾਵੇ ਤਾਂ ਜੋ ਇਥੋਂ ਦੀ ਬਾਹਰ ਜਾ ਸਕਣ ਕਿਉਂਕਿ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈ ਮੌਕੇ ਤੇ ਦੂਜੇ ਪਾਸੇ ਪੁਲਿਸ ਵੀ ਪੁੱਜਦੀ ਹੈ ਉਹ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅਸੀਂ ਪਿੰਡ ਗੁਰਨੇ ਖੁਰਦ ਭਾਰਤੀ ਕਿਸਾਨ ਜੁਨੇ ਨੇਕਤਾ ਗਰਾਹਾਂ ਅਤੇ ਸਮੂਹ ਨਾਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਪੰਜਵੀਂ ਸ਼ਨੀਵਾਰ ਜਿਹੜੇ ਅੱਗ ਵਾਲੇ ਮਲਾਜ਼ਮ ਇੱਥੇ ਨੂਡਲ ਆਏ ਸੀ ਅਫਸਰ ਉਹ ਘਰੇ ਹੋਏ ਨੇਗੇ ਪਿਛਲੇ ਸਮੇਂ 'ਚ ਅਸੀਂ ਇੱਕ ਦਿਨ ਐਸਡੀਓ ਐਸਡੀਐਮ ਆਇਆ ਸੀਗਾ ਭਲਾਡੇ ਦਾ ਉਹ ਵੀ ਘਰੇ ਅਸੀਂ ਨਾਲ ਡਿਪਟੀ ਸਾਹਿਬ ਸੀਗੇ ਉਹਨਾਂ ਨੂੰ ਵੀ ਇਹ ਪੁੱਛਿਆ ਸੀ ਵੀ ਤੁਸੀਂ ਪ੍ਰੋਪਰ ਹੱਲ ਕਰੋ ਕੋਈ ਪਰਾਲੀ ਦਾ ਤੇ ਨਾ ਸਾਡੇ ਪਿੰਡ ਦੇ ਵਿੱਚ ਕੋਈ ਬੇਲਰ ਹੈ ਤੇ ਨਾ ਗੁਬਰ ਵਾਲੀ ਚੱਕਣ ਦਾ ਨਾ ਗੁ ਲੈ ਜਾਣ ਦਾ ਸਰਕਾਰ ਵੱਲੋਂ ਕੋਈ ਸਰਵੇਖਣ ਨਹੀਂ ਕਰੇਗਾ ਅੱਜ ਤੱਕ ਇੱਥੇ ਤੇ ਸਾਡੇ ਲੋਵੇ 2-2 4-4 ਕਿੱਲੇ ਵਾਲੇ ਸਾਡੇ ਕਿਸਾਨ ਨੇ ਉਹਰੇ ਕਿਸੇ ਲੋਕ ਕਿਹਾ ਵੀ ਬਾੜੀ ਜ਼ਮੀਨ ਤਾਂ ਇਹ ਨਹੀਂ ਗੋ 50 ਕਿੱਲਾਂ ਦਾ 100 ਦਾ ਮਾਲਕ ਹੋਵੇ ਵੀ ਆਪਦਾ ਵੱਡਾ ਸੰਦ ਲੈ ਆਵੇ ਸੋ ਇਹਨਾਂ ਨੂੰ ਅਸੀਂ ਕਹਦੇ ਹਾਂ ਤੁਸੀਂ ਕਿੱਥੇ ਕਹਿੰਨ ਉਹ ਪ੍ਰਾਲੀ ਸੀ ਉੱਥੇ ਰੱਖਾਉਣੇ ਆ ਜਿੱਥੇ ਕਹਾਂਗੋ ਉਸ ਜਗ੍ਹਾ ਤੇ ਛੱਟੇ ਹੋਣੇ ਬਈ ਸਾਡੇ ਲੋ ਕੋਈ ਇੰਤਜ਼ਾਮ ਨਹੀਂ ਸੋ ਉਹਦੇ باوجود ਵੀ ਇਹ ਆਪਦੀਆਂ ਹਰਕਤਾਂ ਤੋਂ ਸਰਕਾਰ ਬਾਜ ਨਹੀਂ ਆਉਂਦੀ ਹੈਗੀ ਕਦੇ ਬਿਜਲੀ ਵਾਲਾ ਨੂੰ ਭੇਜ ਦਿੰਦੀ ਆ ਚੈੱਕ ਕਰਨ ਕਦੇ ਕਿਸੇ ਪਟਵਾਰੀ ਨੂੰ ਭੇਜ ਦਿੰਦੀ ਆ ਕਦੇ ਕਿਸ ਅਸੀਂ ਉਹਦੀ ਬਗਾਨਾ ਬੰਦਾ ਦੇਖ ਕੇ ਸਾਡੇ ਪਿੰਡ 'ਚ ਅਸੀਂ ਘੇਰ ਲਏ ਨੇ ਪਹਿਲੇ ਦਿਨ ਤਾਂ ਐਸਡੀਐਮ ਸਾਹਿਬ ਆਪ ਅੱਧਾ ਘੰਟਾ ਤੱਕ ਰਹੋ ਤੋਂ ਬਾਅਦ ਇੱਥੇ ਹੱਥ ਬੰਨ੍ਹ ਕੇ ਗਏ ਸੀਗੇ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ ਉਸ ਤੋਂ ਬਾਅਦ ਫੇਰ ਮੁਲਾਜ਼ਮ ਆਏ ਪੁਲਿਸ ਮੁਲਾਜ਼ਮ ਸੀਗੇ ਨਾਲ ਨਗਰ ਕੌਂਸਲ ਵਾਲੇ ਸੀਗੇ ਬਲਾਡੇ ਦੇ ਉਹ ਅਸੀਂ ਘੇਰ ਕੇ ਉਹਦੇ ਐਸਐਚਓ ਸਭ ਲੈ ਕੇ ਗਏ ਸੀ ਫੇਰ ਤੀਜੀ ਵਾਰ ਫੇਰ ਪਟਵਾਰੀ ਭੇਜੇ ਇਹਨਾਂ ਨੇ ਉਹ ਅਸੀਂ ਘੇਰ ਕੇ ਬਿਠਾ ਲਏ ਉਹਨਾਂ ਨੂੰ ਆਪ ਤਹਿਸੀਲਦਾਰ ਸਾਹਿਬ ਆ ਕੇ ਖੁਦ ਛੜਾ ਕੇ ਲਗੇ ਸੀ ਅੱਜ ਕਾਟਾ 1.5 ਘੰਟਾ ਹੋ ਗਿਆ ਦੋ ਬਿਜਲੀ ਮੁਲਾਜ਼ਮ ਭੇਜਤੇ ਆ ਕਿੱਥੇ ਅੱਗ ਲੱ ਉਹਦੇ ਤੇ ਉਹ ਅਸੀਂ 2 ਘੰਟੇ ਤੋਂ ਲੈ ਕੇ ਪਿਛਲਿਆਂ ਤੋਂ ਸੀਐਡੀ ਨੂੰ ਵੀ ਨੋਟ ਕਰਾਇਆ ਸਭ ਨੂੰ ਨੋਟ ਕਰਾਇਆ ਹੋਇਆ ਉਹਨਾਂ ਨੂੰ ਅਜੇ ਤੱਕ ਛੜਵਾਉਣ ਕੋਈ ਨਹੀਂ ਆਇਆ ਸੋ ਸਾਡੀ ਸਰਕਾਰ ਨੂੰ ਜ਼ੋਰਦਾਰ ਅਪੀਲ ਹੈ ਵੀ ਯਾਰ ਅਸੀਂ ਕੋਈ ਚਿੱਟਾ ਨਹੀਂ ਵੇਚਦੇ ਕੋਈ ਸਮੈਕ ਨਹੀਂ ਵੇਚਦੇ ਕੋਈ ਸੀ ਹੱਤਵਾਦੀ ਨਹੀਂ ਹੈਗੇ ਵੀ ਐ ਹੱਥ ਧੋ ਕੇ ਮਗਰ ਪੈਰੀ ਸਰਕਾਰ ਸਾਡੇ ਬਾਣਾ ਚ ਤੁਰੇ ਫਿਰਦੇ ਸਾਡੇ ਖੇਤਾਂ ਚ ਹਲਕੇ ਕੁੱਤੇ ਨੂੰ ਤੁਰੇ ਫਿਰਦੇ ਨੇ ਐਡੀ ਕੋਈ ਮੁਸੀਬਤ ਹੈ ਨਹੀਂਗੀ ਜਿਹੜੀ ਸਰਕਾਰ ਨੂੰ ਲੋੜ ਹੈ ਨਸ਼ਾ ਤਸਕਰਾਂ ਨੂੰ ਫੜਨ ਦੀ ਪੰਜਾਬ ਦੀ ਜਵਾਨੀ ਬਚਾਉਣ ਦੀ ਉਹਦੋਂ ਇਹਨਾਂ ਦਾ ਕੋਈ ਧਿਆਨ ਨਹੀਂ ਜਾਂ ਪੰਜਾਬ ਸਰਕਾਰ ਦਾ ਧਿਆਨ ਲੱਗਾ ਹੈ ਵੋਟਾਂ ਤੇ ਪਿਛਲੇ 2.5 ਸਾਲ ਦੀ ਸਰਕਾਰ ਬਣੀ ਐ ਮਾਂ ਦੇ ਪੁੱਤੋਦਿਆਂ ਦੇ ਵੋਟਾਂ ਦੀ ਨੇ ਕੋਈ ਐਮਪੀ ਬਣ ਕੇ ਅਸਤੀਫਾ ਦੇ ਜਾਂਦਾ ਕੋਈ ਐਮਐਲਏ ਬਣ ਕੇ ਦੇ ਜਾਂਦਾ ਹੁਣ ਇਹਨਾਂ ਦਾ ਸਾਰਾ ਜੋਰ ਐਮਐਲਏਆਂ ਦੀਆਂ ਵੋਟਾਂ ਤੇ ਲੱਗਾ ਹੋਇਆ ਬਰਨਾਲੇ ਦੇ ਗਿੱਦੜ ਵਹੀ ਸੋ ਸਾਡੇ ਏਰੀਆ ਦੇ ਵਿੱਚ ਅੱਜ ਤੱਕ ਡੀਏਪੀ ਦਾ ਹੀ ਬੁਰਾ ਹਾਲ ਹੈਗਾ ਕੋਈ ਡੀਏਪੀ ਦੀ ਸਹੂਲਤ ਨਹੀਂ ਕੀਤੀ ਇਹਨਾਂ ਨੇ ਕੁਝ ਨਹੀਂ ਕਰਿਆ ਭਲਾਡੇ ਦੇ ਵਿੱਚ ਐਮਐਲਏ ਬੁਧਰਾ ਮਾ ਸਾਡੇ ਉਹਨੂੰ ਵਾਰ-ਵਾਰ ਨੋਟ ਕਰਾ ਚੁੱਕੇ ਆ ਅਸੀਂ ਪਿਛਲੇ ਦਿਨੀ ਪਿਛਲੇ 8 ਤਰੀਕ ਨੂੰ ਡੀਏਪੀ ਰੇ ਦੀ ਚੋਰੀ ਕਰੀ ਸੀ ਕਲਾਣੇ ਦੇ ਸੈਕਟਰੀ ਨੇ 25 ਗੱਟੇ ਟਰਾਲੀ ਦੇ ਵਿੱਚ ਟਰਾਲੀ ਖੜ ਸਿਟੀ ਥਾਣੇ ਦੇ ਵਿੱਚ ਉਹਦੀ ਦਰਖਾਸਤ ਨੋਟ ਹੈ ਸਾਰਾ ਕੁਝ ਨੋਟ ਹੈ ਅੱਜ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੋਨਾ ਸਿੰਘ ਚੇਅਰਮੈਨ ਹਰੋਂ ਦਾ ਕੋਆਪਰੇਟਿਵ ਸਟੇਡੀ ਦਾ ਭਲਾਡੇ ਬੈਂਕ ਦਾ ਉਹਨੂੰ ਸਰੇਆਮ ਪਤਾਗਾ ਸਾਰੇ ਕਸੇ ਦਾ ਉਸ ਪਾਸੇ ਸਰਕਾਰ ਦਾ ਕੋਈ ਧਿਆਨ ਨਹੀਂ ਚੋਰਾਂ ਨੂੰ ਛੱਡਣ ਚ ਲੱਗੀ ਹੋਈ ਹੈ ਤੇ ਕਿਸਾਨਾਂ ਨੂੰ ਫਸਾਉਣ ਚ ਲੱਗੀ ਹੋਈ ਹੈ ਸੋ ਇਹ ਸਰਕਾਰ ਨੂੰ ਜ਼ੋਰਦਾਰ ਅਪੀਲ ਕਰਦੇ ਆ ਸਾਡੇ ਪਿੰਡ ਵੱਲੋਂ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਜੋ ਕੋਈ ਮੁਲਾਜ਼ਮ ਆਊਗਾ ਤਾਂ ਪਤਾ ਨਹੀਂ ਇੱਥੇ ਕੀ ਹੋ ਜੇ ਸੋ ਸਰਕਾਰ ਨੂੰ ਅਪੀਲ ਆ ਵੀ ਸਾਡਾ ਭਾਈ ਬਰਾਲੀ ਨੂੰ ਅਗਰਾਉਂਡ 'ਚ ਸਾਡਾ ਸਰਦਾ ਨਹੀਂਗਾ ਅਸੀਂ ਲਾਵਾਂਗੇ ਜਾਇ ਇਹਦਾ ਕੋਈ ਪ੍ਰੋਪਰ ਹੱਲ ਕਰੇ ਸੋ ਝੰਡੇ ਤੇ ਡੰਡੇ ਦੇ ਜ਼ੋਰ ਤੇ ਅਸੀਂ ਤਾਂ ਭਈਆ ਜੀ ਕਰਾਂਗੇ ਜੇ ਸਰਕਾਰ ਤੋਂ ਕੋਈ ਹੱਲ ਹੁੰਦਾ ਤਾਂ ਕਰ ਦੇ ਨਹੀਂ ਪਰਚੇ ਤੇ ਰੈਡ ਐਂਟਰੀ ਅਸੀਂ ਹਿੱਕ ਦੇ ਜ਼ੋਰ ਤੇ ਰੱਦ ਕਰਵਾਵਾਂਗੇ ਪਸਾਨ ਸਾਡੀ ਡਿਊਟੀ ਸਟੱਬਲ ਬਰਨਿੰਗ ਦੇ ਵਿੱਚ ਐਸ ਡੀ ਐਮ ਬੁੜਲਾਡਾ ਵੱਲੋਂ ਲੱਗੀ ਹੋਈ ਹੈ ਜੀ ਤੇ ਸਾਨੂੰ ਉਰੇ ਸਾਡੇ ਕਲਸਟਰ ਅਫਸਰ ਜਸਵਿੰਦਰ ਸਿੰਘ ਨੇ ਭੇਜਿਆ ਸੀ ਲੋਕੇਸ਼ਨ ਤੇ ਤੇ ਮੌਕੇ ਦੇ ਪਿੰਡ ਵਾਸੀਆਂ ਨੇ ਸਾਡਾ ਘਰਾਉਕਤਾ ਗਾਈ ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਰੋਂ ਆ ਜਲਦੀ ਜਲਦੀ ਛਡਾਇਆ ਹੈ ਬਈ ਤੇ ਅਸੀਂ ਮੰਗ ਕਰਦੇ ਆ ਵੀ ਇਨਾ ਪਿੰਡ ਵਾਲਿਆਂ ਨਾਲ ਗੱਲਬਾਤ ਕਰਕੇ ਨਵੇੜਾ ਕੀਤਾ ਜਾਵੇ ਧੰਨਵਾਦ